ਹੈਲੋ ਦੋਸਤੋ, ਗੁੱਡ ਮਾਰਨਿੰਗ ਜੀ। ਅੱਜ ਤਾਰੀਖ ਹੈ ਉਨੱਤੀ ਤੇ ਪ੍ਰਭਾਤ ਫੇਰੀ ਆਪਾਂ ਕੱਢ ਕੇ ਆ ਗਏ ਜੀ ਗੁਰਦੁਆਰਾ ਸਾਹਿਬ। ਅੱਜ ਬਹੁਤ ਜ਼ਿਆਦਾ ਉਤਸ਼ਾਹ ਮਿਲਿਆ ਸਾਰੀ ਸੰਗਤ ਤੋਂ, ਸਾਰੇ ਕਮੇਟੀ ਦੇ ਮੈਂਬਰਾਂ ਤੋਂ, ਜੇ ਜਿੰਨੇ ਵੀ ਰਲ ਮਿਲ ਕੇ ਸਾਡੇ ਨਾਲ ਗਏ ਆ, ਬਹੁਤ ਜ਼ਿਆਦਾ ਉਤਸ਼ਾਹ ਮਿਲਿਆ ਜੀ। ਬਹੁਤ ਦਿਲ ਲੱਗਾ, ਆਨੰਦ ਵੀ ਬਹੁਤ ਆਇਆ ਅੱਜ। ਤੇ ਗੁਰਦੁਆਰਾ ਸਾਹਿਬ ਆ ਗਏ, ਹੁਣ ਇੱਥੇ ਚਾਹ ਛਕ ਰਹੇ ਜੀ, ਮੱਥਾ ਟੇਕ ਲਿਆ ਸਭ ਨੇ ਅੰਦਰ ਗੁਰਦੁਆਰਾ ਸਾਹਿਬ ਦੇ, ਚਾਹ ਛਕ ਰਹੇ ਆ, ਚਾਹ ਦਾ ਲੰਗਰ ਚੱਲ ਰਿਹਾ। ਇਹ ਦੇਖੋ, ਇਹ ਸਾਡੀ ਕਮੇਟੀ ਵੱਲੋਂ ਵੀ ਲੰਗਰ ਲਾਇਆ ਗਿਆ। ਇਹ ਦੇਖੋ ਕਿੰਨੀ ਸੰਗਤ ਸੀਗੀ, ਥੋੜੀ ਬਹੁਤੀ ਤਾਂ ਚਲੀ ਗਈ। ਅੱਜ ਬਹੁਤ ਜ਼ਿਆਦਾ ਸਹਿਯੋਗ ਮਿਲਿਆ, ਵੱਧ ਚੜ੍ਹ ਕੇ ਸਹਿਯੋਗ ਮਿਲਿਆ ਅੱਜ। ਇਹ ਦੇਖੋ, ਇਹ ਸਾਡੇ ਸਰਪੰਚ ਸਾਹਿਬ ਖੜੇ ਆ, ਰਾਜੂ ਚਾਚਾ ਜੀ ਖੜੇ ਨੇ, ਜਸਵੰਤ ਸਿੰਘ ਫੌਜੀ ਹੋ ਗਿਆ, ਤੇ ਬੱਚਿਆਂ ਬੱਚਿਆਂ ਨੇ ਬਹੁਤ ਸੇਵਾ ਕਰੀ ਹੈ। ਦੋਏ ਸੀਗੇ ਭੋਗ ਵੰਡ ਰਹੇ ਤੇ ਇਹ ਦੋਵੇਂ ਨੇ ਨਾਲੇ ਅੰਦਰ ਪ੍ਰਸ਼ਾਦ ਫੜ ਕੇ ਰੱਖਿਆ, ਸੰਗਤ ਨੂੰ ਵੰਡਦੇ ਰਹੇ ਆ। ਅੱਗੇ ਖੇਲਾਂ ਦਾ ਭੋਗ ਸੀਗਾ। ਤੇ ਕੱਲ ਲਾਸਟ ਦੀ ਲਾਸਟ ਪ੍ਰਭਾਤ ਫੇਰੀ ਹੈ ਜੀ, ਉਹਦੇ ਵਾਸਤੇ ਵੀ ਤਿਆਰੀਆਂ ਕੱਲ ਵੀ ਵੱਧ ਚੜ੍ਹ ਕੇ ਕਰਾਂਗੇ, ਵੱਧ ਤੋਂ ਵੱਧ ਕਰਾਂਗੇ ਕੱਲ। ਕੱਲ ਲਾਸਟ ਪ੍ਰਭਾਤ ਫੇਰੀ ਆ, ਉਹ ਤੋਂ ਬਾਅਦ ਤੀਹ ਤਰੀਕ ਨੂੰ ਅਖੰਡ ਪਾਠ ਰੱਖੇ ਜਾਣਗੇ ਜੀ, ਤੇ ਆਪਣਾ ਪਹਿਲੀ ਤਰੀਕ ਨੂੰ ਕੀਰਤਨ ਤੇ ਭੋਗ ਪਵੇਗਾ ਜੀ, ਤੇ ਲੰਗਰ ਵਰਤਿਆ ਜਾਏਗਾ ਬਾਬਾ ਕਾਲੀ 'ਚ। ਟਾਈਮ ਹੋ ਰਿਹਾ ਸਕੂਲ ਦਾ, ਇਹ ਨਿੰਦੀ ਵੀ ਆ ਰਹੀ ਆ ਹੈ, ਨਿੰਦੀ ਵੀ ਆ ਰਹੀ ਆ ਜੀ। ਸਵੇਰੇ ਪੰਜ ਵਜੇ ਉੱਠਣਾ, ਪ੍ਰਭਾਤ ਫੇਰੀ ਜਾਣਾ, ਨਾਲ ਜਾਣਾ ਇਹਨੇ, ਇਕੱਲਾ ਰਹਿੰਦਾ ਨਹੀਂ। ਟਾਈਮ ਪੌਣੇ ਨੌ ਹੋ ਗਏ ਤੇ ਸਕੂਲ ਦਾ ਟਾਈਮ ਹੋ ਰਿਹਾ। ਮੇਰੇ ਬਾਬੂ ਜੀ ਨੂੰ ਆ ਗਈ ਨੀਂਦ, ਇਹਨਾਂ ਨੂੰ ਬੁਲਾਇਆ ਵੀ ਨਹੀਂ ਉੱਠ ਰਿਹਾ ਹੈਗਾ। ਉੱਠ ਜਾ ਪੁੱਤ, ਟਾਈਮ ਹੋ ਰਿਹਾ। ਏਕਮਾ, ਟਾਈਮ ਹੋ ਰਿਹਾ ਬੇਟਾ, ਉੱਠ ਜਾ। ਹੈਂ, ਨੌ ਵੱਜ ਗਏ, ਬਸ ਯਾਰੀ ਜੀ। ਸਵੇਰ ਦੇ ਨੌ ਵੱਜ ਕੇ ਹੋ ਗਏ ਦਸ ਮਿੰਟ ਤੇ ਏਕਮ ਦਾ ਹੋ ਗਿਆ ਸਕੂਲ ਦਾ ਟਾਈਮ। ਏਕਮ ਨੇ ਬੈਗ ਫੜਾ ਦਿਆ ਆਪਾਂ ਉਹਨੂੰ, ਇਹਨੂੰ ਨੀਂਦੀ ਆ ਰਹੀ ਅੱਜ ਨਾ, ਸਵੇਰੇ ਪ੍ਰਭਾਤ ਫੇਰੀ ਕਰਕੇ ਸਾਜਰੇ ਉੱਠਿਆ ਹੋਇਆ, ਉਹਨੇ ਦੁਬਾਰੇ ਉਠਾ ਲਿਆ ਸੁੱਤੇ ਨੂੰ। ਚੱਲ ਵੀ ਆ ਜਾ, ਹੁਣ ਅੱਖ ਖੁੱਲ ਗਈ ਨਾ, ਚਾਹ ਪੀ ਲਈ ਦੁਬਾਰੇ, ਚੱਲ ਫਿਰ। नहीं, आप सुबह जल्दी उठा, फिर बाद में नींद आवा है, फिर जब तक का सोई कर ला, जब तक तो का मैं भी जाना। हम्म फिर तो का मैं भी जाना। नहीं, छे छे क्या है, छे छे है बाकी एक बाय बाय करेगा हुन है ना, ओके ओके करेगा ना। चलो बाय, ਓਕੇ ਬਾਏ ਬਾਏ। ਮੇਰਾ ਪੈਸੇ ਲੈ ਲਈ ਇੱਕ ਮਿੰਟ, ਬਾਏ। ਹਾਂਜੀ ਦੋਸਤੋ, ਆਪਾਂ ਚੱਲ ਕੇ ਆਏ ਹਾਂ ਭੱਦਕ ਆਧਾਰਸ਼ਿਲਾ ਸਕੂਲ, ਏਕਮ ਦੀ ਫੀਸ ਭਰਨੀ ਆ। ਫੀਸ ਭਰ ਕੇ ਆਪਾਂ ਜਾਵਾਂਗੇ ਫਿਰ ਸ਼ਹਿਰ, ਗੁਰੂ ਰਵਿਦਾਸ ਜੀ ਦੀ ਲੰਗਰ ਦਾ ਸਮਾਨ ਆ ਜੋ ਵੀ ਘੱਟ ਵੱਧ ਉਹ ਲੈ ਕੇ ਆਉਣਾ। ਪਹਿਲਾਂ ਆਪਾਂ ਫੀਸ ਭਰਦੇ ਹਾਂ, ਉਹ ਤੋਂ ਬਾਅਦ ਚੱਲਦੇ ਹਾਂ ਰਾਜਪੁਰੇ ਨੂੰ। ਆਪਾਂ ਫੀਸ ਭਰ ਕੇ ਆ ਗਏ ਹਾਂ ਬਾਹਰ, ਹੁਣ ਚੱਲਦੇ ਹਾਂ ਰਾਜਪੁਰੇ।
ਆਪਾਂ ਲਿਆ ਪ੍ਰੀਤ ਵਾਲੇ ਤੋਂ ਇੰਡੀਕੇਟਰ ਸ਼ੀਸ਼ਾ ਤੇ ਆਪਣੇ ਇਹ ਸਾਡੇ ਗੋਪੀ ਜੀ ਖੜੇ ਆ ਕੌਲੀ ਕੌਲੀ ਤੋਂ।
ਓਕੇ।
ਗੋਪੀ ਜੀ, ਕੀ ਕਰਾ ਰਹੇ?
ਗੱਡੀ ਕਾ ਕਰਾ ਰਹੇ भाई हम हैंडल ठीक।
ਹੈਂਡਲ ਠੀਕ ਹੈ।
मिस्त्री ने कह दिया दो घंटे ਗੱਡੀ ਖੜਾ ਕੇ ਜਾਓ।
ਲੈ।
और ये ਪੈ ਗਿਆ ਸਿਆਪਾ, ਇਹ ਦੋ ਘੰਟੇ ਗੱਡੀ ਖੜਾਏਂਗੇ।
ਹਾਂ।
और छोकरा हमारी वीडियो बना रहा।
ਹਾਂ, ਮਰਜ਼ੀ ਆਵੇ ਤਾਂ ਕਰਨਾ, ਜੇ ਤੇਰਾ ਮਿਸਤਰੀ ਕਰਾ ਸੁਣਨੀ ਪੈਣੀ ਆ। ਇਹ ਚੱਲ ਜਾਏਗਾ ਤੇ ਕਿ ਆਰਟੀਕਾ ਕਾ ਇਹੀ ਹੋਏਗਾ ਨਾ? ਹਾਂ। ਨਹੀਂ ਜੀ, ਇਹ ਛੋਟਾ ਪ੍ਰੀਤ ਵਾਲੇ ਤੋਂ ਲੈ ਕੇ ਆਏ ਆਪਾਂ, ਸਾਈਜ਼ ਇਹਦਾ ਛੋਟਾ, ਇਹ ਨਹੀਂ ਚਲੇਗਾ। ਕਿੱਧਰ ਗਏ ਸੇਠ ਜੀ ਆ?
ਇਹ ਇਸ਼ਾਰੇ ਨਾਲ ਖੋਲ, ਇਸ਼ਾਰੇ ਨਾਲ ਕਿਵੇਂ ਖੁੱਲਦੀ ਹੈ?
ਉਹ ਇੱਧਰ ਖੋਲ ਇਸ਼ਾਰੇ ਨਾਲ, ਦੇਖ ਤੇਰਾ ਸੇ ਉਸਤਾਦ ਦੇ ਰਿਹਾ, ਉਹ ਚੱਲ ਨਹੀਂ ਰਿਹਾ, ਉਹਨੂੰ ਬੁਲਾਰਾ ਤੈਨੂੰ।
ਕਿਹੜੀ ਗੱਡੀ ਹੈ?
ਹਾਂ, ਸਵਿਫਟ ਵਾਲੇ ਕਹਿ ਰਹੇ ਇਹ ਨਹੀਂ ਚੱਲ ਰਿਹਾ। ਨਹੀਂ ਚੱਲਣਾ ਚਾਹੀਦਾ। ਇਧਰ ਲਾਏ ਦਾ ਇੱਕ ਫਾਇਦਾ ਹੋ ਗਿਆ ਆਪਾਂ ਨੂੰ, ਪਹਿਲਾਂ ਇਹ ਸ਼ੇਡ ਹੋਰ ਆਂਦੀ ਸੀਗੀ, ਹੁਣ ਇਹ ਵਾਈਟ ਸ਼ੇਡ 'ਚ ਮਿਲ ਗਿਆ। ਪੇਂਟ ਕਰਾਉਣ ਦੀ ਲੋੜ ਨਹੀਂ, ਕੰਮ ਚੱਲ ਜਾਏਗਾ ਆਪਣਾ, ਵਧੀਆ ਹੋ ਗਿਆ। ਨਹੀਂ ਤਾਂ ਇਹ ਅਲੱਗ-ਅਲੱਗ ਦਿਖਦਾ, ਜਿੱਦਾਂ ਉਹਦੀ ਸ਼ੇਡ ਦੇਖੋ, ਇਹਦੇ ਵਾਈਟ ਇਹ ਦਿਖਦੀ ਹੈ ਨਾ, ਉਹ ਵਾਈਟ ਆ। ਇਹ ਸ਼ੇਡ 'ਚ ਵੈਸੇ ਅਲੱਗ ਆਉਂਦਾ ਜਦੋਂ ਆਪਾਂ ਲੈਂਦੇ ਆ ਕਲਰ, ਪੇਂਟ ਉਹਨੂੰ ਕਰਾਉਣਾ ਪੈਂਦਾ। ਸੇਮ ਪੇਂਟ ਮਿਲ ਗਿਆ ਆਪਾਂ ਨੂੰ, ਇਹਦਾ ਫਾਇਦਾ ਹੋ ਗਿਆ। ਕਰ ਬਾਈ ਜਲਦੀ ਯਾਰ ਸਾਈਡ 'ਚ। ਹਾਂਜੀ, ਆਪਾਂ ਪਹੁੰਚ ਗਿਆ ਹਰੀਸ਼ ਅੰਕਲ ਜੀ ਕੋਲ ਤੇ ਆਪਾਂ ਸਮਾਨ ਕੀ ਚੱਕਣਾ, ਗੁਰੂ ਰਵਿਦਾਸ ਕਮੇਟੀ ਦਾ ਥੋੜਾ ਥੋੜਾ, ਦੁਕਾਨ ਦਾ, ਲੰਗਰ ਦਾ ਸਮਾਨ। ਕਿਹੜੀ ਕਿਹੜੀ ਆਈਟਮ ਆਈ ਦਿਓ, ਕਿੱਥੇ ਕਿੱਥੇ ਪਾਈ ਵੀ ਆ। ਚੀਨੀ ਹੋ ਗਈ, ਇਹ ਆਪਣੇ ਨਗ ਬਣਾਇਆ ਵਾ ਹੈ, ਬੋਲਦੇ ਨਹੀਂ ਹੈਗੇ। ਇਹ ਆਪਣੇ ਨਗ ਆ ਗਿਆ। ਹਾਂਜੀ ਫਰੈਂਡ, ਆਪਾਂ ਦੁਕਾਨ ਤੇ ਲੰਗਰ ਦਾ ਸਮਾਨ ਸੀਗਾ, ਰਾਸ਼ਨ ਜੋ ਜੋ ਆਪਾਂ ਨੂੰ ਕਮੇਟੀ ਵੱਲੋਂ ਲਿਖਾਇਆ ਸੀਗਾ, ਆਪਾਂ ਉਹ ਚੱਕ ਲਏ। ਰਹਿੰਦ ਖੂੰਹਦ ਬਾਅਦ ਚ ਆਈ ਜਾਏਗੀ, ਜਿਹੜਾ ਅੱਜ ਉਹਨਾਂ ਨੂੰ ਲਿਸਟ ਬਣਾ ਕੇ ਦਿੱਤੀ ਸੀਗੀ, ਆਪਾਂ ਲੈ ਕੇ ਆ ਗਏ ਜੀ। ਚੱਲ ਰਹੇ ਹਾਂ ਜੀ ਆਪਾਂ ਹੁਣ, ਜਾ ਰਹੇ ਹਾਂ ਪਿੰਡ ਨੂੰ। ਰੱਖਦੇ ਆ ਇਹ ਤਾਂ ਗੁਰਦੁਆਰਾ ਸਾਹਿਬ ਦਾ ਪਾਠੀਆਂ ਦਾ ਦੇਸੀ ਘੀ ਆ, ਅਗਰਬੱਤੀਆਂ ਨੇ, ਜੋ ਵੀ ਇਹ ਮੰਗਾਇਆ ਸੀਗਾ ਅਲੱਗ ਬਣਾਤੇ। ਚੀਨੀ ਤੇ ਚੌਲ ਹੋ ਗਈ ਤੇ ਇਧਰ ਹੋਰ ਆਈਟਮਾਂ ਨੇ ਜਿਹੜੀ ਛੋਟੀ ਬਰੀਕ ਨੇ, ਨਗ ਬਣਾ ਦੇ ਗੁਰਦੁਆਰਾ ਸਾਹਿਬ ਦੇ। ਹੁਣ ਜਿਹੜੀ ਆਈਟਮ ਘਟੇਗੀ ਬਾਅਦ ਚ ਲਿਆਵਾਂਗੇ, ਬਾਕੀ ਤਾਂ ਜੋ ਆਪਾਂ ਨੂੰ ਆਰਡਰ ਸੀਗਾ ਆਪਾਂ ਨੇ ਪੂਰਾ ਕਰਤਾ। ਇਹ ਕੰਮ ਨਿਬੇੜ ਕੇ ਹੁਣ ਚੱਲਦੇ ਹਾਂ ਆਪਾਂ ਘਰੇ। ਘਰੇ ਪੀ ਕੇ ਆਉਂਦੇ ਹਾਂ ਚਾਹ, ਚਾਹ ਪੀ ਕੇ ਜਾਣਾ ਫਿਰ ਆਪਾਂ ਰਾਜਪੁਰੇ ਸ਼ਹਿਰ ਦੁਬਾਰੇ। ਜੀ ਦੋਸਤੋ, ਤੇ ਦੁਪਹਿਰ ਦੇ ਤਿੰਨ ਵੱਜ ਗਏ, ਹੁਣ ਆਪਾਂ ਚੱਲਦੇ ਹਾਂ ਸੁਰਜੀਤ ਸਿੰਘ ਰਾਮੂ ਕੋਲ। ਗੱਡੀ ਵਾਸ਼ ਕਰਾਉਣੀ ਹੈ, ਗੰਦੀ ਬਹੁਤ ਹੋ ਰਹੀ ਆ, ਗੱਡੀਆਂ ਦੋਨੋਂ ਗੰਦੀਆਂ ਨੇ। ਦਰਅਸਲ ਟਾਈਮ ਨਹੀਂ ਲੱਗਿਆ ਕਿਉਂਕਿ ਅੱਜ ਗੁਰੂ ਰਵਿਦਾਸ ਜਯੰਤੀ ਦੀ ਜੋ ਵੀ ਸਮਾਨ ਦਾ ਆਰਡਰ ਸੀਗਾ ਆਪਾਂ ਸਮਾਨ ਦੁਕਾਨ ਤੇ ਪਹੁੰਚਾ ਤਿਆ, ਲੰਗਰ ਦਾ ਸਮਾਨ ਵੀ ਅਲੱਗ-ਅਲੱਗ ਕੱਢ ਤਿਆ। ਤੇ ਹੁਣ ਗੱਡੀ ਹੁਣ ਫ੍ਰੀ ਹੋ ਗਏ ਆਪਾਂ, ਹੁਣ ਗੱਡੀ ਜਾ ਕੇ ਵਾਸ਼ ਕਰਾਉਂਦੇ ਆ, ਰਾਮੂ ਕੋਲ ਚੱਲਦੇ ਆ।
ਹੋ ਗਈ ਜੀ ਫਲੈਕਸ ਤਿਆਰ ਗੁਰੂ ਰਵਿਦਾਸ ਜਯੰਤੀ ਵਾਸਤੇ ਜਿਹੜੀ ਤਿਆਰ ਆਰਡਰ ਕਰਿਆ ਸੀਗਾ। ਇਹ ਵੀ ਲੇਟ, ਆਪਾਂ ਤਾਂ ਲੇਟ ਹੋਏ ਸੀਗੇ, ਇਹ ਵੀ ਬਾਈ ਲੇਟ ਹੀ ਕਰ ਰਹੇ ਆ ਕੰਮ। ਤੇ ਇਹਨੂੰ ਲੈ ਜਾਣ ਲੱਗੇ ਆਪਾਂ ਹੁਣ ਪਿੰਡ ਭਰਾ ਕੋਲ ਸਾਹਿਬ ਸਾਹਿਬ। ਇਹ ਆਪਣਾ ਰਿਸ਼ਤੇਦਾਰ ਹੀ ਪੈਂਦਾ ਖਾਨ ਖੜੌਲੀ ਦਾ ਦੋਸਤ ਆ ਜਿਹੜਾ ਅਮਨਦੀਪ ਨੇ ਭੇਜਿਆ, ਕਿਉਂਕਿ ਆਟੋ ਗੱਡੀ 'ਚ ਤਾਂ ਜਾਣੀ ਨਹੀਂ ਸੀਗੀ, ਇਸ ਕਰਕੇ ਬਾਈ ਲੈ ਫੜ ਉੱਪਰ ਫਿਰ। ਫਲੈਕਸ ਹੋਈ ਲੇਟ ਤਿਆਰ ਆ, ਤਰੀਕ ਲੰਘ ਗਈ ਬਾਈ ਇਹਦੀ ਪ੍ਰਭਾਤ ਫੇਰੀਆਂ ਦੀ। ਹੂੰ ਠੀਕ ਆ ਸਾਲੇ, ਚੱਲ ਫਿਰ ਹੈਂ। ਮੈਂ ਪੇਮੈਂਟ ਕਰਾ ਦਿਆਂ। ਲੋ ਜੀ, ਆਪਾਂ ਸੁਰਜੀਤ ਸਿੰਘ ਰਾਮੂ ਕੋਲ ਲਾਤੀ ਗੱਡੀ ਵਾਸ਼ਿੰਗ ਦੇ, ਤੇ ਆਪਾਂ ਨੂੰ ਲੱਗ ਰਹੀ ਹੈ ਭੁੱਖ, ਆਪਾਂ ਖਾ ਕੇ ਆਂਦੇ ਕੁਲਚਾ। ਰਾਮੂ ਖਾਣਾ ਕੁਲਚਾ। ਰਾਮੂ ਗੱਡੀ ਖੋਲੀ ਬੈਠਾ ਵਰਨਾ, ਇਹਦਾ ਨਹੀਂ ਉਹ ਸਰਨਾ, ਗੱਡੀ ਲੈਣੀ ਵਰਨਾ ਹਨਾ। ਜਦ ਖਾਈ ਨਾ ਹੋਵੇ ਰੋਟੀ ਫਿਰ ਯਾਦ ਆਵੇ ਡਬਲ ਰੋਟੀ ਕੁਲਚਾ। ਪਾਣੀ ਹੁਣੀ ਮਾਰਨ ਲੱਗਿਆ ਰਹਿ ਗਿਆ ਹੈ, ਹੁਣੀ ਮਾਰਨ ਲੱਗਿਆ ਪਾਣੀ ਕਾ। ਅੱਛਾ ਅੱਛਾ, ਹਾਂਜੀ ਪਤਾ ਜੀ ਕੋਈ ਲੱਭੀ ਹੈ ਗਲਤੀ?
ਨਿਕਲ ਗਈ ਬਸ ਪਹਿਲੀ ਕਹਿਤਾ ਵੀ ਨਿਕਲ ਗਿਆ।
ਫਿਰ ਨਿਕਲ ਗਈ ਅੱਜ, ਠੀਕ ਦੇਖੀ ਨਹੀਂ ਫਿਰ ਠੀਕ ਆ, ਫਿਰ ਮਾੜੀ ਗੱਲ ਥੋੜੀ ਬਈ। ਹਾਂ ਵੀ ਫੌਜੀ ਸਾਹਿਬ ਓਕੇ ਆ, ਗਲਤ ਆ ਤੂੰ ਵੀ ਦੱਸ ਜੀ।
ਜ਼ਿਆਦਾ ਪੜਿਆ ਵਾ। ਤੂੰ ਚੱਜਾ ਕੰਮ ਨਾ ਕਰੀ।
ਫਿਰ ਮੈਂ ਥੋੜੀ ਪੜਿਆ, ਮੈਂ ਜ਼ਿਆਦਾ ਥੋੜੇ ਪੜੇ ਪਿਆ।
ਪੜਿਆ ਵਾ।
ਹਾਂ
ਬਸ ਨਿਕਲ ਪ੍ਰਭਾਤ ਫੇਰੀਆਂ ਨਿਕਲ ਗਈਆਂ, ਸਹੀ ਤਾਂ ਲਿਖਿਆ ਹੋਇਆ।
ਚੱਲ ਠੀਕ ਆ, ਲਾਓ ਕੁਛ ਨਹੀਂ
ਯਾ
ਠੀਕ ਹੈ।
ਹੁੰਦਾ। ਪਤਾ ਕਿਆ, ਹਰ ਵਾਰ ਨਾ ਉਹ ਡੇਟ ਚੇਂਜ ਕਰਦੇ ਕਰਾਂਗੇ ਆਪਾਂ, ਆਹ ਨੀਚੇ ਵਾਲੀ ਕਰਦੇ ਕਰਾਂਗੇ।
ਯਾ ਹਰ ਵਾਰ ਮਨਾ ਹਰ ਵਾਰ
ਉਧਰ ਤਾਂ ਉੱਥੇ ਧਰਮਸ਼ਾਲਾ ਰੱਖ ਦਾਂਗੇ।
ਇਹ ਆਪਣਾ ਬੋਰਡ ਤਿਆਰ ਹੋ ਗਿਆ ਜੀ।
ਬਾਰ ਬਾਰ ਕਿਹਾ ਤਾ ਅਗਲੇ ਨੇ।
ਸਮਾਨ ਥੋੜੀ ਜਿਹੀ ਗਲਤੀ ਕਰਦੀ ਬੰਦੇ ਨੇ
ਬਾਰ ਬਾਰ ਤਾਂ ਇਹ ਕਰਾਂ ਇਹਨੇ ਪਹਿਲਾਂ ਫਤਿਹ ਐਂਡ ਟੂਰ ਐਂਡ ਟਰੈਵਲ ਲਿਖਿਆ ਹੁੰਦਾ, ਹੁਣ Sohan Lal ਕਰਦਾ, ਅਗਲੀ ਵਾਰ ਸਾਲੇ ਨਾਮ ਚੇਂਜ ਕਰ ਦੇਣੇ ਨੇ।
ਕੁਛ ਨਹੀਂ ਹੁੰਦਾ, ਨੰਬਰ ਤਾਂ ਇਹੀ ਰਹਿਣੇ ਆ, ਉਸ ਨੀਚੇ ਵਾਲਾ ਵੀ ਮਟੇ ਦੇਂਗੇ।
ਉਹ। ਚਲ ਹਾਂਜੀ, ਲੱਖ ਦਾਤਾ ਲਾਲਾ ਵਾਲੀ ਸਰਕਾਰ ਦੇ ਦਰਸ਼ਨ ਕਰਕੇ ਹੁਣ ਚੱਲੇ ਆਪਾਂ ਘਰੇ ਜੀ। ਚਲੋ ਬਈ, ਚਲੋ ਚਲੋ ਚਲੋ, ਆ ਜਾ ਆ ਜਾ।